ਅੱਛਾ, ਰਾਮਪੁਰਾ ਫੂਲ ਇਹਦੀ ਸੱਜਣੋ ਚਬਾਈ ਝੋਟੀ ਦੀ ਹੋਈ ਹੋਈ ਆ। ਮੇਰਾ ਖਿਆਲ ਆ ਸਰਟੀਫਿਕੇਟ ਇਹਦੇ ਬਾਈ ਕੋਲੇ ਦੋ ਸੀ, ਇੱਕ ਸਰਟੀਫਿਕੇਟ ਬਾਈ ਕਹਿੰਦਾ ਗੁੰਮ ਹੋ ਗਿਆ, ਇੱਕ ਬਾਈ ਕੋਲੇ ਹੱਥ 'ਚ ਹੀ ਆ। ਉਹਦੇ 'ਚ ਇਹਨੇ ਮੇਰਾ ਖਿਆਲ ਆ ਦੂਜਾ ਸਥਾਨ ਪ੍ਰਾਪਤ ਕਰਿਆ ਬਾਈ, ਹਨਾ?
ਹਾਂਜੀ।
ਆਹ ਸਰਟੀਫਿਕੇਟ ਜਿੱਥੇ ਇਹਦੀ ਚਬਾਈ ਹੋਈ ਆ, ਬਕਾਇਦਾ ਦਸਤਖਤ ਹੋਏ ਹੋਏ ਨੇ। ਉਹ ਹਸਪਤਾਲ 'ਚ ਜੇ ਕਿਸੇ ਸੱਜਣ ਨੂੰ ਕੋਈ ਸ਼ੱਕ ਸ਼ੁਬਾ, ਬਾਈ ਡੇਟ ਦੱਸ ਦੂਗਾ, ਡੇਟ ਦੱਸ ਕੇ ਉੱਥੋਂ ਨਿਕਲ ਵੀ ਆਊਗਾ ਬਾਈ, ਹਨਾ?
ਹਾਂਜੀ ਹਾਂ।
ਤੇ ਮੇਨ ਗੱਲ ਆ ਜਿਹੜੀ ਖੁਰਾਕ ਤੇ ਵੀ ਮਾਰਦੇ ਕੈਮਰਾ ਇੱਧਰ ਦਿਖਾ ਦੇ। ਬਾਈ ਕੋਲੇ ਆਹ ਪਿਆ ਸਮਾਨ ਪਿਆ। ਤਾਂ ਕੀ ਕੀ ਪਾਉਣਾ ਬਾਈ ਇਹ ਚ ਆਪਾਂ?
ਇਹ ਬੜੇਮਿਆਂ ਬਾਈ, ਬੜੇਮਿਆਂ ਦੇ ਖਲ ਸਰੋਂ ਦੀ, ਛੋਲਿਆਂ ਦਾ ਛਿਲਕਾ, ਲੇਟੀ।
ਅੱਛਾ ਜੀ। ਠੀਕ ਆ ਜੀ। ਅੱਛਾ, ਹਰਿਆਣੇ ਵਾਲੀ ਖੁਰਾਕ ਹੀ ਆ ਸਾਰੀ ਆਪਣੇ ਕੋਲੇ।
ਹੂੰ ਹੂੰ।
ਲੈ ਇੱਧਰ ਵੀ ਮਾਰਦੀ ਤਰਸ ਕੈਮਰਾ ਓਏ। ਆਹ ਪਈ ਆ ਖੁੱਲੀ ਭਰੀ ਲੇਟੀ ਦੀ। ਆਪਾਂ ਗੱਲ ਕਰ ਲਈਏ, ਆਪਣੇ ਸੱਜਣ ਕਹਿੰਦੇ ਨੇ ਯਾਰ ਸਾਡੇ ਕੋਲੇ ਕੋਈ ਜਾਨਵਰ ਨਹੀਂ ਤਿਆਰ ਹੁੰਦੀ ਆ, ਸਾਡੇ ਜਾਨਵਰ ਦੁੱਧ ਨਹੀਂ ਦਿੰਦੇ। ਦੁੱਧ ਸੱਜਣੋ ਆਹ ਚੀਜ਼ ਨਾਲ ਦਿੰਦੇ ਨੇ ਬਾਈ। ਇਹ ਮੇਰਾ ਖਿਆਲ ਆ ਬਾਈ ਚੋਕਰ ਆ ਹਨਾ ਕਣਕ ਦਾ?
ਚੋਕਰ ਚੋਕਰ।
ਇਹ ਸੱਜਣੋ ਕਣਕ ਦਾ ਚੋਕਰ ਆ, ਇਹਦੇ 'ਚ ਵੀ ਤਾਕਤ ਵਧੀਆ ਹੁੰਦੀ ਆ ਬਾਈ, ਹਨਾ?
ਹੂੰ ਹੂੰ।
ਤੇ ਇਹ ਆ ਗਿਆ ਬਾਈ ਦਾ ਮਿਕਸ ਸਮਾਨ ਆ। ਤੇ ਇੱਧਰ ਵੀ ਮਾਰਦੇ ਯਾਰ ਸਿਸਟਮ ਤੇ ਕੈਮਰਾ। ਆਹ ਕੀ ਆ ਬਾਈ?
ਤੇ ਕਣਕ ਤੇ ਸਰੋਂ ਦਲਾਈ ਵੀ ਹੈ।
ਅੱਛਾ, ਕਣਕ ਤੇ ਸਰੋਂ ਮਿਕਸ।
ਜਿਹੜੀਆਂ ਗੱਭਣਾਂ ਝੋਟੀਆਂ ਨੇ ਉਹਨਾਂ ਨੂੰ।
ਇਹ ਆਪਾਂ ਕਿੰਨੇ ਚਿਰ ਦੀਆਂ ਗੱਭਣਾਂ ਨੂੰ ਦਿੰਦੇ ਆ ਜੀ? ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਬਾਈ ਪਿੰਡ ਬਾਲਿਆਂ ਵਾਲੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਰਹਿ ਜਾਂਦਾ ਬਾਈਆਂ ਨੂੰ ਬਠਿੰਡਾ। ਤੇ ਝੋਟੀ ਦਾ ਦਿਖਾਵਾਂਗੇ ਇੱਕ ਸੱਜਣੋ, ਪਰ ਝੋਟੀ ਨਾ ਦਿਖਾਵਾਂਗੇ, ਉਹੀ ਗੱਲ ਆ ਵੀ ਟਰੱਕ ਜਿੱਡੀ ਝੋਟੀ ਦਿਖਾਵਾਂਗੇ। ਤੇ ਜਿਹੜੇ ਇਹਦੇ ਦੁੱਧ ਦੇ ਰਿਕਾਰਡ ਨੇ ਸੱਜਣੋ, ਦੁੱਧ ਦੇ ਰਿਕਾਰਡ ਵੀ ਬਾਹਲੇ ਤਕੜੇ ਨੇ, ਵਿਦ ਪ੍ਰੂਫ ਆ। ਕੋਈ ਕਹਿਣ ਵਾਲਾ ਨਹੀਂ ਹੈਗਾ ਵੀ ਯਾਰ ਇਹ ਕਹਿਣ ਨੂੰ ਬਾਈ ਦਿੰਦੀ ਆ, ਤੇਈ ਦਿੰਦੀ ਆ। ਬਾਈ ਕੋਲੇ ਸਰਟੀਫਿਕੇਟ ਨੇ ਤੇ ਦੁੱਧ ਆ ਨਾ ਜਿਹੜਾ ਇਹਦਾ ਇੱਥੇ ਦੇ ਸਰਕਾਰੀ ਹਸਪਤਾਲ 'ਚ ਸੱਜਣੋ ਦਰਜ ਹੋਇਆ ਹੋਇਆ। ਹੁਣ ਝੋਟੀ ਹੈਗੀ ਆ ਗੱਭਣ, ਪੰਜ ਸੱਤ ਦਿਨ, ਪੰਜ ਚਾਰ ਦਿਨ ਇਹ ਸੂਣ ਚ ਕੱਢਦੀ ਆ। ਤੇ ਬਾਕੀ ਨਾ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਰੇਟ ਆ ਜਿਹੜਾ ਇਹਦਾ ਰੇਟ ਵੀ ਸੱਜਣੋ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਲੈ ਬਾਈ ਨਾਲ ਕਰਾਉਣਾ ਗੱਲਬਾਤ, ਆ ਜਾਓ ਬਾਈ। ਹੋਰ ਬਾਈ ਜੀ ਕੀ ਹਾਲ ਚਾਲ ਆ?
ਠੀਕ ਹੈ ਜੀ।
ਠੀਕ ਠਾਕ ਹੋ? ਨਾਮ ਦੱਸ ਦਿਓ ਆਪਣਾ।
ਵਧੀਆ ਠੀਕ। ਸੁਖਜਿੰਦਰ ਸਿੰਘ।
ਨਾਮ ਸੁਖਜਿੰਦਰ ਸਿੰਘ, ਪਿੰਡ ਬਾਲਿਆਂ ਵਾਲੀ।
ਹਾਂਜੀ।
ਲੈ ਇੱਕ ਸੁਖਜਿੰਦਰ ਸਿੰਘ ਸੱਜਣੋ ਲੋਪੋ ਵਾਲਾ ਵੀ ਆ, ਉਹ ਬਣਾਉਂਦਾ ਘੋੜੀਆਂ ਦੇ ਵੀਡੀਓ ਤੇ ਉਸੇ ਦੇ ਨਾਮ ਤੇ ਬਾਈ ਦਾ ਨਾਮ ਵੀ ਸੁਖਜਿੰਦਰ ਸਿੰਘ ਆ, ਪਿੰਡ ਬਾਈ ਦਾ ਬਾਲਿਆਂ ਵਾਲੀ। ਵਪਾਰ ਦਾ ਕੰਮ ਤਾਂ ਨਹੀਂ ਬਾਈ?
ਨਹੀਂ ਬਈ,
ਅੱਛਾ, ਇਹ ਘਰੇਲੂ ਜਾਨਵਰ ਨੇ।
ਘਰ ਦੀ ਆਪਣੀ।
ਤੇ ਮੇਨ ਗੱਲ ਆ ਜਿਹੜੀ ਸੱਜਣੋ ਨਾ, ਅੱਜ ਮੈਂ ਘਰੇਲੂ ਘਰ ਚੋਂ ਜਾਨਵਰ ਦਿਖਾ ਰਿਹਾ ਤੁਹਾਨੂੰ। ਇਹ ਕੋਈ ਵਪਾਰ ਦਾ ਬਾਈ ਹੋਰਾਂ ਦਾ ਕੰਮ ਨਹੀਂ ਜੇ ਆਪਾਂ ਕਹਿ ਲਈਏ ਵੀ ਇਹ ਵਪਾਰੀ ਦੇ ਘਰੇ ਝੋਟੀ ਖੜੀ ਆ। ਇਹ ਝੋਟੀ ਖੜੀ ਆ ਸੱਜਣੋ ਘਰੇਲੂ ਕਿਸਾਨ ਦੇ ਘਰੇ ਖੜੀ ਆ। ਤੇ ਮੇਨ ਗੱਲ ਆ ਜਿਹੜੀ ਬਾਈ ਦੇ ਦੱਸਣ ਮੁਤਾਬਕ ਨਾ, ਕਹਿੰਦਾ ਯਾਰ ਆਪਾਂ ਨੇ ਘਰੇ ਤਿਆਰ ਕਰੀ ਹੋਈ ਆ ਝੋਟੀ, ਆਪਣੀ ਘਰ ਦੀ ਆ, ਕੱਟੀ ਪਾਲੀ ਹੋਈ।
ਹਾਂ ਬਈ, ਘਰ ਦੀ, ਘਰ ਦੀ ਬਈ।
ਅੱਛਾ, ਹੁਣ ਇਹਦਾ ਸੂਆ ਕਿਹੜਾ ਬਾਈ?
ਚੌਥਾ।
ਲੈ ਤਰਸ ਝੋਟੀ ਤੇ ਮਾਰਦੇ ਹੁਣ ਕੈਮਰਾ, ਅਗਲੇ ਬੰਨਿਓ ਲੇਵਾ ਲੂਵਾ ਜ਼ਰੂਰ ਦਿਖਾ ਦੇ ਇਹਦਾ ਬਾਈ, ਥਣ ਥਣੌਟ ਦਿਖਾ ਦੇ ਤੇ ਇਹਦੀ ਬਾਡੀ ਬੂਡੀ ਤੇ ਮਾਰ ਦੇ। ਤਾਂ ਹੀ ਮੈਂ ਤੁਹਾਨੂੰ ਆਖਿਆ ਸੀ ਸੱਜਣੋ ਵੀ ਟਰੱਕ ਜਿੱਡੀ, ਉਹ ਵੀ ਕਿਸੇ ਗੱਲ ਤੋਂ ਕਿਹਾ ਸੀ, ਕਿਉਂਕਿ ਵਾਕਈ ਝੋਟੀ ਯਾਰਾ ਟਰੱਕ ਜਿੱਡੀ ਹੈਗੀ ਆ। ਇਹਦੀ ਚੜਾਈ ਚੜੂਈ ਦੀ ਗੱਲ ਕਰ ਲਈਏ, ਕੱਦ ਵਿੱਡ ਦੀ, ਲੰਬਾਈ ਦੀ, ਤੇ ਇੱਥੇ ਤੋਂ ਬਾਈ ਇਹਦੀ ਫੇਸ ਕੁਆਲਿਟੀ ਵੀ ਦਿਖਾ ਦੇ। ਛੋਟਾ ਜਿਹਾ ਬੱਲ ਜ਼ਰੂਰ ਆ ਹਨਾ ਮੱਥੇ 'ਚ ਬਾਈ?
ਹਾਂ ਹਾਂ।
ਹਾਂ, ਦੁੱਧ ਇਹਦਾ ਹੁਣ ਚੌਥਾ ਸੂਆ ਸੂ, ਤੀਜੇ ਕਿੰਨਾ ਦੁੱਧ ਦਿੱਤਾ ਆਪਣੇ ਕੋਲ?
ਚੌਥ ਤੇਈ ਕਿਲੋ ਚੋਇਆ ਬਈ।
ਤੇਈ ਕਿਲੋ। ਜੇ ਆਪਾਂ ਗੱਲ ਕਰ ਲਈ ਵੀ ਇਹਦਾ ਦੁੱਧ ਤੁਸੀਂ ਦੱਸਦੇ ਵੀ ਤੇ ਵੀ ਕਿਤੇ ਰਿਕਾਰਡ ਵੀ ਕਰਾਇਆ, ਉਹ ਕਿੱਥੇ ਕਰਾਇਆ ਜੀ?
ਹਾਂ ਹਾਂ। ਇੱਥੇ ਆਪਣੇ ਹਸਪਤਾਲ ਚ ਚਵਾਈ ਕਰਾਈ ਸੀਗੀ।
ਅੱਛਾ, ਆਪਣੇ ਸਰਕਾਰੀ ਹਸਪਤਾਲ ਦੇ ਵਿੱਚ ਪਿੰਡ ਆਪਾਂ ਨੇ ਇਹਦੀ ਚਬਾਈ।
ਰਾਮਪੁਰੇ, ਪਿੰਡ ਨਹੀਂ ਰਾਮਪੁਰੇ।
ਅੱਛਾ, ਰਾਮਪੁਰਾ ਫੂਲ।
ਹਾਂਜੀ।
ਅੱਛਾ, ਰਾਮਪੁਰਾ ਫੂਲ ਇਹਦੀ ਸੱਜਣੋਂ ਚਬਾਈ ਝੋਟੀ ਦੀ ਹੋਈ ਹੋਈ ਆ। ਮੇਰਾ ਖਿਆਲ ਆ ਸਰਟੀਫਿਕੇਟ ਇਹਦੇ ਬਾਈ ਕੋਲੇ ਦੋ ਸੀ, ਇੱਕ ਸਰਟੀਫਿਕੇਟ ਬਾਈ ਕਹਿੰਦਾ ਗੁੰਮ ਹੋ ਗਿਆ, ਇੱਕ ਬਾਈ ਕੋਲੇ ਹੱਥ 'ਚ ਹੀ ਆ, ਉਹਦੇ 'ਚ ਨੇ ਮੇਰਾ ਖਿਆਲ ਆ ਦੂਜਾ ਸਥਾਨ ਪ੍ਰਾਪਤ ਕਰਿਆ ਬਾਈ, ਹਨਾ?
ਹਾਂਜੀ।
ਆਹ ਸਰਟੀਫਿਕੇਟ ਵਾਲਾ ਤਰਸ ਨੇੜੇ ਲਾ ਕੇ ਮਾਰਦੀ ਇਹਦੇ ਤੇ ਕੈਮਰਾ ਬਾਈ। ਤੇ ਬਾਕੀ ਮੇਨ ਗੱਲ ਆ ਜਿਹੜੀ ਮੇਰਾ ਖਿਆਲ ਆ ਇਹਦੇ 'ਚ ਦੁੱਧ ਨਹੀਂ ਲਿਖਿਆ ਹੋਇਆ ਉਹਨਾਂ ਨੇ, ਹਨਾ ਬਾਈ, ਕਿੰਨੇ ਕਿਲੋ ਆ?
ਹਾਂ, ਦੁੱਧ ਨਹੀਂ ਲਿਖਿਆ, ਹਾਂਜੀ।
ਉਹ ਦੂਜੇ ਸਰਟੀਫਿਕੇਟ ਉਹ ਦੂਜੇ ਤੇ ਸੀ, ਪਰ ਸੱਜਣੋ ਜਿੱਥੇ ਇਹਦੀ ਚਵਾਈ ਹੋਈ ਆ ਬਕਾਇਦਾ ਦਸਤਖਤ ਹੋਏ ਹੋਏ ਨੇ।
ਹਾਂ, ਦੂਜੇ ਤੇ ਸੀਗਾ।
ਉਹ ਹਸਪਤਾਲ 'ਚ ਜੇ ਕਿਸੇ ਸੱਜਣ ਨੂੰ ਕੋਈ ਸ਼ੱਕ ਸ਼ੁਬਾ, ਬਾਈ ਡੇਟ ਦੱਸ ਦੂਗਾ, ਡੇਟ ਦੱਸ ਕੇ ਉੱਥੋਂ ਨਿਕਲ ਵੀ ਆਊਗਾ ਬਾਈ, ਹਨਾ?
ਹਾਂਜੀ ਹਾਂਜੀ।
ਲੈ ਬਾਈ ਆ ਜਾ, ਇੱਕ ਵਾਰੀ ਝੋਟੀ ਖੋਲ ਕੇ ਤੋੜ ਕੇ ਦਿਖਾ ਦੇ। ਤੇ ਸੂਣ ਦੇ ਕਿੰਨੇ ਕੁ ਦਿਨ ਕੱਢਦੀ ਆ ਬਾਈ ਹੁਣ?
ਦੇਖੋ ਹੁਣ ਕਹਿ ਲੈਂਦੀ ਹੈ ਕੱਲ ਨੂੰ ਦਿਨ ਪੂਰੇ ਅਠਾਈ ਨੂੰ।
ਅੱਛਾ, ਕੱਲ ਨੂੰ ਇਹਦੇ ਦਿਨ ਪੂਰੇ ਨੇ ਵੀ ਦੋ ਦਿਨ ਚਾਰ ਦਿਨ ਜਾਣ ਵਾਲਾ ਜਾਨਵਰ ਹੈ ਹਨਾ, ਕੱਢ ਵੀ ਜਾਂਦਾ।
ਹਾਂ ਹਾਂ ਹਾਂ, ਲੈ ਜੂਗਾ ਜੀ।
ਬਾਕੀ ਹਰ ਸਾਲ ਤੁਹਾਡੇ ਕੋਲ ਸੂੰਦੀ ਆ ਕਿ ਇੱਕ ਦਿਨ ਉੱਤੇ ਲੈ ਕੇ ਸੂ ਪੈਂਦੀ ਆ?
ਦੋ ਚਾਰ ਦਿਨ ਤਾਂ ਲੈਂਦੀ ਉੱਤੋਂ ਦੀ।
ਅੱਛਾ, ਦੋ ਚਾਰ ਦਿਨ ਉੱਪਰ ਲੈ ਜਾਂਦੀ ਆ। ਲੈ ਐ ਨੂੰ ਤੋੜਦੀ ਸੱਜਣਾ, ਉਹੀ ਗੱਲ ਆ ਵੀ ਟਰੱਕ ਜਿੱਡੀ ਝੋਟੀ ਆ ਸੱਜਣੋ, ਚੜਾਈ ਚੜੂਈ ਬਾਹਲੀ ਆ ਉੱਤੋਂ ਝੋਟੀ ਦੀ, ਤੇ ਕੱਦ ਕਾਠ ਵੀ ਚੰਗਾ, ਤੇ ਥਣ ਥੁਣ ਤਾਂ ਨਾ ਜੇ ਆਪਾਂ ਗੱਲ ਕਰ ਲਈਏ ਯਾਰ ਬਾ ਕਮਾਲ ਹੀ ਲੱਗਿਆ, ਤੇ ਲੱਗਿਆ ਵੀ ਐਨ ਪੂਰਾ ਟੌਪ ਦਾ। ਬਾ ਕਮਾਲ ਹੋ ਜੇ ਇੱਥੋਂ ਐ ਪੱਕੇ ਬੀਜ ਦੀ ਕਮਾ ਲਿਓ। ਤੇ ਇੱਥੇ ਤੋਂ ਪੂਰੀ ਦਿਖਾ ਦੇ ਦਰਸ, ਜਦੋਂ ਮੁੜਦੀ ਆ ਝੋਟੀ ਹਰੇਕ ਹਰੇਕ ਐਂਗਲ ਤੋਂ ਦਿਖਾ ਦੇ। ਉਹੀ ਗੱਲ ਆ ਸੱਜਣੋ ਵੀ ਝੋਟੀ ਦੀ ਯਾਰ ਲੰਬਾਈ ਲੰਬੂਈ, ਕੱਦ ਕਾਠ ਤੇ ਥਣ ਥੁਣ ਨਾ ਜਿਹੜਾ ਬਾਈ, ਥਣ ਥੁਣ ਵੀ ਆ ਲੱਗਿਆ ਪੂਰੀ ਟੌਪ ਕੁਆਲਿਟੀ ਦੇ, ਕਿਉਂਕਿ ਯਾਰ ਜਿਹੜੇ ਵੀਹ ਬਾਈ ਕਿਲੋ ਵਾਲੇ ਜਾਨਵਰ ਹੁੰਦੇ ਨੇ ਉਹ ਕੋਈ ਆਮ ਜਾਨਵਰ ਦੁੱਧ ਨਹੀਂ ਬਾਈ ਦੇ ਸਕਦਾ, ਕਿਉਂਕਿ ਜੇ ਜਾਨਵਰ ਦੇ ਵਿੱਚ ਬਾਈ ਜਾਨ ਹੋਊਗੀ ਹਨਾ, ਉਹਦੀ ਬਾਡੀ ਹੋਊਗੀ, ਬਾਡੀ ਵਾਲਾ ਜਾਨਵਰ ਹੀ ਦੁੱਧ ਦੇਊਗਾ। ਬੰਦ ਹੋ ਜੀ। ਲੈ ਇਧਰਲੇ ਬੰਨਿਓ ਵੀ ਦਿਖਾ ਦੇ, ਅਗਲੇ ਬੰਨਿਓ ਲੇਵਾ, ਤੇ ਪਾਸਾ ਵੀ ਬਾਈ ਰੱਖਦੀ ਆ ਉੱਨੀ ਇੱਕੀ।
ਰੱਖੂਗੀ ਉਨੀ ਵੀ ਬਾਈ।
ਹਾਂ, ਇਹ ਬੈਕ ਤੋਂ ਤਰਸ ਬੈਕ ਤੋਂ ਵੀ ਦਿਖਾ ਦੀ ਇਹਨੂੰ ਇੱਕ ਵਾਰੀ। ਪਾਸਾ ਵੀ ਸੱਜਣੋ ਬਾਹਲਾ ਨਹੀਂ ਰੱਖਦੀ, ਜੇ ਆਪਾਂ ਗੱਲ ਕਰ ਲਈਏ ਬਾਈ ਦੇ ਦੱਸਣ ਮੁਤਾਬਕ ਆ ਵੀ ਉੱਨੀ ਇੱਕੀ ਦਾ ਇਹ ਲੇਵੇ ਚ ਮਾੜਾ ਮੋਟਾ ਪਾਸਾ ਵੀ ਰੱਖਦੀ ਆ, ਕਿਉਂਕਿ ਉਹ ਗੱਲ ਯਾਰ ਆਪਾਂ ਦੱਸ ਦਾਂਗੇ ਸੱਜਣਾ ਨੂੰ, ਕੋਈ ਓਲੇ ਵਾਲੀ ਗੱਲ ਨਹੀਂ ਰੱਖਦੇ। ਤੇ ਇਧਰਲੇ ਬੰਨਿਓ ਦਿਖਾ ਦੇ ਬਾਈ ਥਣ ਥਣ, ਚਬਾਈ ਚਬੂਈ ਕਿਵੇਂ ਆ ਬਾਈ ਇਹਦੀ?
ਪੂਰੀ ਸਿਰਾ ਬਾਈ ਚਬਾਈ ਵੀ, ਭਾਵੇਂ ਜਵਾਕ ਚੋਈ ਚੱਲਣ, ਪੋਲੀ ਪੋਲੀ ਪੂਰੀ ਹੈ।
ਅੱਛਾ, ਤੇ ਬਾਕੀ ਸੀਲ ਸੂਲ ਕਿਵੇਂ ਆ?
ਸੀਲ ਸੂਲ ਵਧੀਆ ਦੇਖ।
ਦੁੱਧ ਕਿੰਨਾ ਕੁ ਟਾਈਮ ਦੇ ਦਿੰਦੀ ਆ?
ਦੁੱਧ ਤਾਂ ਇਹ ਢਾਈ ਮਹੀਨੇ ਪਹਿਲਾਂ ਹਟਦੀ ਹੈ।
ਅੱਛਾ, ਦੋ ਢਾਈ ਮਹੀਨੇ ਪਹਿਲਾਂ ਛੱਡਣੀ ਪੈਂਦੀ ਆ ਵੀ ਦੁੱਧ ਲੰਮਾ ਟਾਈਮ ਦੇਣ, ਦੁੱਧ ਵਾਲੀ ਮਸ਼ੀਨ ਆ, ਮਿਲਕ ਮਸ਼ੀਨ ਆਪਾਂ ਇਹਨੂੰ ਕਹਿ ਸਕਦੇ ਆ।
ਹਾਂ ਹਾਂ, ਲੰਮਾ ਲੈਂਦੀ ਆ ਦੁੱਧ। ਹਾਂ ਹਾਂ ਹਾਂ,
ਲੈ ਇਹਦਾ ਰੇਟ ਬਾਈ ਹੁਣ ਫਿਰ?
ਇਹਦਾ ਤਾਂ ਬਈ ਸਵਾ ਦੋ ਹੈ,
ਸਵਾ ਦੋ ਇਹਦਾ ਰੇਟ ਆ। ਲੈਣ ਦੇਣ ਵਾਲਾ ਰੇਟ ਦੱਸ ਦੇ ਆਪਣੇ ਕੈਮਰੇ ਤੇ, ਕਿਉਂਕਿ ਉਹਦੇ ਚੋਂ ਨਾ ਫਿਕਸ ਰੇਟ ਦੱਸ ਦੇ ਜਮੀ ਵੀ ਜਿਹੜੇ ਚੋਂ ਆਪਾਂ ਵੀ ਜਿਹੜੇ ਚੋਂ ਆਪਾਂ ਘਟਾਉਣਾ ਨਹੀਂ।
ਇੱਕ ਪਚਾਸੀ ਦੀ ਛੱਡ ਦਿਆਂਗੇ।
ਲੈ ਸੱਜਣੋ, ਇਹ ਝੋਟੀ ਤੁਹਾਨੂੰ ਮਿਲੂਗੀ ਇੱਕ ਲੱਖ ਪਚਾਸੀ ਹਜ਼ਾਰ ਦੀ, ਉਹ ਫਿਕਸ ਰੇਟ ਆ। ਬਾਈ ਕਹਿੰਦਾ ਉਹਦੇ ਚੋਂ ਆਏ ਗਏ ਸੱਜਣ ਦਾ ਨਾ ਥੋੜਾ ਬਹੁਤਾ ਮਾਨਤਾ ਨਹੀਂ ਹੋਊਗਾ ਹਜ਼ਾਰ ਪੰਜ ਸੌ ਦਾ। ਲੈ ਯਾਰ ਕਿਹੜਾ ਹੋਰ ਤੋਰ ਦੇ ਖੋਲ ਕੇ ਬਾਈ, ਸਮਾਰ ਕੇ ਦਿਖਾ ਦੇ ਤਰਸ, ਹਰੇਕ ਪੱਖ ਤੋਂ ਦਿਖਾ ਦੇ ਝੋਟੀ ਨੂੰ ਇੱਕ ਵਾਰੀ, ਐ ਨੂੰ ਲੰਬੀ ਚਲਾ ਦੀ ਖੋਲ ਕੇ। ਲੈ ਬਾਕੀ ਜਦੋਂ ਸੱਜਣੋ ਤੁਰੂਗੀ ਨਾ ਹੁਣ ਇੱਕ ਵਾਰੀ ਇਹਦੀ ਬਾਡੀ ਕਰੈਕਟਰ, ਇਹਦੇ ਥਣ ਲੇਵੇ ਦੀ ਜੱਜਮੈਂਟ ਤੁਸੀਂ ਫੇਰ ਤੋਂ ਕਰ ਲਓ ਇੱਕ ਵਾਰ ਨਾ। ਤੁਹਾਨੂੰ ਮੈਂ ਐ ਨੇੜੇ ਲਾ ਕੇ ਕੈਮਰਾ ਹਰੇਕ ਪੱਖ ਤੋਂ ਝੋਟੀ ਦਿਖਾ ਦੂੰਗਾ, ਕਿਉਂਕਿ ਝੋਟੀ ਹੈਗੀ ਆ ਡਬਲ ਤੇ ਹੈਗੀ ਵੀ ਵੱਡੇ ਰੇਟ ਵਾਲੀ ਆ, ਇਸੇ ਕਰਕੇ ਆਪਾਂ ਇਹਨੂੰ ਦੁਬਾਰਾ ਵੀ ਤੋੜ ਕੇ ਦਿਖਾਵਾਂਗੇ ਵੀ ਕਿਸੇ ਵੀ ਪੱਖ ਤੋਂ ਜਾਨਵਰ ਯਾਰ ਦਿਖਾਉਣ ਤੋਂ ਜਿਵੇਂ ਗੱਲ ਕਰ ਲਾਂ ਵੀ ਰਹਿ ਨਾ ਜਾਵੇ ਕਿਸੇ ਪਾਸਿਓਂ, ਕਿਉਂਕਿ ਪਾਸਾ ਜਿਵੇਂ ਸੱਜਣੋ ਬਾਈ ਨੇ ਦੱਸਿਆ ਉੱਨੀ ਇੱਕੀ ਜ਼ਰੂਰ ਰੱਖਦੀ ਆ, ਪਰ ਦੁੱਧ ਆ ਜਿਹੜਾ ਦੁੱਧ ਇਹਦਾ ਤੇਈ ਕਿਲੋ ਚੋਇਆ ਬਾਈ ਨੇ ਤੀਜੇ ਸੂਏ, ਤੇ ਚੌਥੇ ਸੂਏ ਨੇ ਹੁਣ ਸੂਣਾ, ਇੱਕ ਦੋ ਦਿਨ ਬਾਈ ਦੇ ਦੱਸਣ ਮੁਤਾਬਕ ਕੱਢ ਵੀ ਸਕਦੀ ਆ। ਤੇ ਬਾਕੀ ਤਿਆਰੀ ਸੱਜਣੋ ਝੋਟੀ ਦੀ ਚੰਗੀ ਆ। ਲੈ ਚੱਲ ਬਾਈ ਇਹਨੂੰ।
ਤੇ ਬਾਕੀ ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਪੂਰੀ ਲੰਬੀ ਆ ਝੋਟੀ ਤੇ ਹਾਈਟ ਵੀ ਚੰਗੀ ਆ। ਮੇਨ ਗੱਲ ਆ ਨਾ ਜਿਹੜੀ ਉੱਪਰ ਤੋਂ ਸੱਜਣ ਇਹਦੀ ਚੜਾਈ ਆ, ਚੜਾਈ ਝੋਟੀ ਦੀ ਬਹੁਤ ਆ ਬਾਈ। ਇੱਕ ਆਪਾਂ ਕਹਿ ਸਕਦੇ ਆ ਵੀ ਇੱਕ ਦਮਾਨ ਬੈੱਡ ਜਿੰਨੀ ਇਹਦੀ ਚੜਾਈ ਆ ਉੱਪਰ ਤੋਂ। ਲੈ ਰੇਟ ਸੱਜਣੋ ਬਾਈ ਨੇ ਦੱਸਤਾ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਫਿਕਸ ਰੇਟ ਆ, ਇਹਦੇ ਚੋਂ ਮਾਨਤਾਨ ਆਏ ਗਏ ਸੱਜਣ ਦਾ ਹੋ ਜਾਊਗਾ। ਬਾਈ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਪਚਾਸੀ ਜ਼ੀਰੋ ਅੱਸੀ ਬਿਆਸੀ।
ਹਾਂਜੀ। ਅੱਛਾ, ਉਹ ਨੰਬਰ 'ਚ ਵੀ ਪਚਾਸੀ ਲੱਗਦਾ ਹੈ, ਨੰਬਰ 'ਚ ਵੀ ਪਚਾਸੀ ਲੱਗਦਾ ਬਾਈ, ਇੱਕ ਵਾਰੀ ਫੇਰ ਬੋਲ ਦਿਓ।
ਹਾਂ ਹਾਂ। ਅਠਾਨਵੇਂ ਸੱਤ ਸੌ ਪਚਾਸੀ ਜ਼ੀਰੋ ਅੱਸੀ ਬਿਆਸੀ।
ਹਾਂਜੀ। ਅੱਛਾ, ਇਹਦਾ ਕੋਈ ਬੱਚਾ ਵੀ ਹੈਗਾ ਆਪਣੇ ਕੋਲ ਸੰਭਾਲਿਆ ਹੋਇਆ?
ਬੱਚਾ ਕੱਟੀ ਹੈ ਜੀ ਇੱਕ।
ਅੱਛਾ, ਕੱਟੀ ਵਾਲਾ ਤਰਸ ਆ ਜਾਓ, ਇਹਦੀ ਕੱਟੀ ਵੀ ਦਿਖਾ ਦੇ ਯਾਰ, ਪਿਛਲੇ ਸੂਏ ਵਾਲੀ ਮਾਰਦੇ ਕੈਮਰਾ, ਉਹ ਖੜੀ ਆ ਵਿਚਾਲੇ। ਆਪਾਂ ਇਹਦੇ ਸੱਜਣੋਂ ਬੱਚੇ ਵੀ ਦਿਖਾ ਦੇਣੇ ਤੁਹਾਨੂੰ ਵੀ ਬੱਚੇ ਕਿਸ ਤਰ੍ਹਾਂ ਦੇ ਪਾਉਂਦੀ ਆ। ਬਾਕੀ ਜੇ ਗੱਲ ਕਰ ਲਾਂ ਯਾਰ ਮੈਂ ਨਾ, ਬਾਈ ਨੂੰ ਸ਼ੌਂਕ ਆ ਹਨਾ ਬਾਈ, ਸ਼ੌਂਕ ਦਾ ਜਿਵੇਂ ਕਹਿੰਦੇ ਹੁੰਦੇ ਨੇ ਸੱਜਣੋ ਕੋਈ ਮੁੱਲ ਨਹੀਂ, ਬਾਈ ਨੂੰ ਸ਼ੌਂਕ ਆ ਚੰਗੇ ਜਾਨਵਰ ਰੱਖਣ ਦਾ।
ਹਾਂ ਹਾਂ।
ਇਹ ਇਹਦੀ ਪਿਛਲੇ ਸੂਏ ਦੀ ਕੱਟੀ ਆ ਬਾਈ, ਇਹ ਪਿਛਲੇ ਸੂਏ ਦੀ ਕੱਟੀ ਆ।
ਪਿਛਲੇ ਦੀ।
ਟੀਕਾ ਤਾਂ ਨਹੀਂ ਪਤਾ ਬਾਈ ਕਿਹੜੇ ਟੀਕੇ ਦੀ ਆ?
ਨਹੀਂ ਬਈ।
ਅੱਛਾ, ਟੀਕਾ ਨਹੀਂ ਪਤਾ, ਉਹ ਹੈਗੀ ਖਰਜਾਤ ਕੁਆਲਿਟੀ 'ਚ ਇਹ ਵੀ ਚੰਗੀ ਆ ਹਨਾ।
ਹੂੰ ਹੂੰ।
ਤੇ ਬਾਕੀ ਜਿਹੜੀ ਮੇਨ ਗੱਲ ਆ, ਤੁਹਾਨੂੰ ਮੈਂ ਦਾਣਾ ਵੀ ਦਿਖਾਊਂਗਾ ਬਾਈ ਹੋਰਾਂ ਦਾ, ਫੀਡ ਪਲਾਨ ਵੀ ਦਿਖਾਊਂਗਾ ਵੀ ਬਾਈ ਹੋਰੀ ਦਾਣਾ ਦੱਪਾ ਜਿਹੜਾ ਜਾਨਵਰਾਂ ਨੂੰ ਯਾਰ ਕਿਵੇਂ ਦਾ ਪਾਉਂਦੇ ਨੇ। ਲੈ ਸੱਜਣੋ ਬਾਈ ਦੇ ਨਾ ਸਾਰੇ ਜਾਨਵਰਾਂ ਤੇ ਵੀ ਤਰਸ ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦੇ, ਕਿਉਂਕਿ ਯਾਰ ਸ਼ੌਂਕ ਆ ਬਾਈ ਨੂੰ ਚੰਗੇ ਜਾਨਵਰ ਰੱਖਣ ਦਾ ਸ਼ੌਕੀਨ ਆ। ਤੇ ਬਾਕੀ ਯਾਰ ਤੁਹਾਨੂੰ ਵੀਡੀਓ 'ਚ ਨਾ ਜਾਨਵਰ ਨਜ਼ਰ ਵੀ ਆਉਂਦੇ ਹੋਣਗੇ, ਪੂਰੀ ਟੌਪ ਕੁਆਲਿਟੀ ਦੇ ਨੇ। ਤੇ ਨਿੱਕੇ ਬੱਚਿਆਂ ਦੀ ਗੱਲ ਕਰ ਲਈ ਯਾਰ, ਨਿੱਕੇ ਬੱਚੇ ਵੀ ਬਾਈ ਐਨ ਕਰਦਾ ਸ਼ੌਂਕ ਨਾਲ ਤਿਆਰ। ਆਹ ਕਾ ਇੱਕ ਮਹੀਨਿਆਂ ਦਾ ਬੱਚਾ ਬਾਈ?
ਤੇ ਦਵਾਈ ਇਕੱਤੀ ਦਸੰਬਰ ਦੀ ਸੂਈ ਵੀ ਹੈ।
ਅੱਛਾ, ਇਕੱਤੀ ਦਸੰਬਰ ਦੀ ਸੂਈ ਆ, ਕੱਟੀ ਆ।
ਉਹ ਝੋਟੀ ਦੀ ਪਹਿਲਾਂ ਦਾ।
ਅੱਛਾ, ਪਹਿਲਣ ਝੋਟੀ ਦਾ ਜਿਹੜੀ ਉੱਧਰ ਖੜੀ ਆ, ਉਹ ਇਹਦੀ ਮਾਂ ਨੇ ਕਿੰਨਾ ਕੁ ਦੁੱਧ ਕੱਢਿਆ ਆਪਣੇ ਕੋਲ?
ਹਾਂ ਹਾਂ। ਉਹਨੇ ਸਾਢੇ ਸੋਲਾਂ ਬਈ।
ਸਾਢੇ ਸੋਲਾਂ। ਬਾਕੀ ਜੇ ਆਪਾਂ ਆਪਣੇ ਫਾਰਮ ਤੇ ਗੱਲ ਕਰ ਲਈਏ, ਘੱਟ ਤੋਂ ਘੱਟ ਦੁੱਧ ਵਾਲਾ ਕਿੰਨੇ ਕੁ ਜਾਨਵਰ ਹੈ?
ਪੰਦਰਾਂ ਤੋਂ ਘੱਟ ਤਾਂ ਹੀ ਰੱਖਦੀ ਨਹੀਂ ਪਹਿਲਾਂ ਨੂੰ ਵੀ, ਪਹਿਲਾਂ ਨੂੰ ਝੋਟੀ ਥੱਲੇ ਪੰਦਰਾਂ ਕਿਲੋ ਹੋਈ।
ਅੱਛਾ, ਪੰਦਰਾਂ ਤੋਂ ਘੱਟ। ਅੱਛਾ, ਪਹਿਲਣ ਥੱਲੇ ਪੰਦਰਾਂ, ਜਾਨਵਰ ਸਾਰੇ ਪੰਦਰਾਂ ਤੋਂ ਪਲੱਸ ਮਿਲਣਗੇ।
ਹੂੰ ਹੂੰ।
ਲੈ ਬਾਕੀ ਯਾਰ ਜਿਹੜਾ ਸੱਜਣ ਬਾਈ ਕੋਲੇ ਫਾਰਮ ਤੇ ਆਊਗਾ ਦੇਖ ਕੇ ਵੀ ਜ਼ਰੂਰ ਜਾਇਓ ਬਾਈ ਦੇ ਜਾਨਵਰ। ਤੇ ਤਰਸਾ ਬਰਾਂਡੇ 'ਚ ਵੀ ਮਾਰ ਦਿਓ ਕੈਮਰਾ, ਪੱਕੇ 'ਚ ਵੀ ਬਾਈ ਨੇ ਯਾਰ ਮਿੱਟੀ ਮੁੱਟੀ ਸਿੱਟ ਕੇ ਕੱਚੇ ਦਾ ਜੁਗਾੜ ਮੇਰਾ ਖਿਆਲ ਆ ਸੂਣ ਕਰਕੇ ਕਰਿਆ ਹੋਇਆ ਬਾਈ ਹਨਾ। ਆਹ ਸੱਜਣੋ ਕੱਚੇ ਦਾ ਸਿਸਟਮ ਵੀ ਆ ਬਾਈ ਦਾ।
ਹਾਂ ਹਾਂ ਬਈ।
ਤੇ ਮੇਨ ਗੱਲ ਆ ਜਿਹੜੀ ਖੁਰਾਕ ਤੇ ਵੀ ਮਾਰਦੇ ਕੈਮਰਾ, ਇੱਧਰ ਦਿਖਾ ਦੇ ਬਾਈ ਕੋਲੇ ਆਹ ਪਿਆ ਸਮਾਨ ਪਿਆ ਤਾਂ ਕੀ ਕੀ ਪਾਉਣਾ ਬਾਈ ਇਹ ਚ ਆਪਾਂ?
ਇਹਦੇ ਬੜੇ ਮਿਆਂ ਬਾਈ, ਬੜੇ ਮਿਆਂ ਦੇ ਖਲ ਸਰੋਂ ਦੀ, ਛੋਲਿਆਂ ਦਾ ਛਿਲਕਾ, ਲੇਟੀ।
ਅੱਛਾ ਜੀ, ਠੀਕ ਆ ਜੀ। ਅੱਛਾ, ਹਰਿਆਣੇ ਵਾਲੀ ਖੁਰਾਕ ਹੀ ਆ ਸਾਰੀ ਆਪਣੇ ਕੋਲੇ।
ਹੂੰ ਹੂੰ।
ਲੈ ਇੱਧਰ ਵੀ ਮਾਰਦੀ ਤਰਸ ਕੈਮਰਾ ਓਏ, ਆਹ ਪਈ ਆ ਖੁੱਲੀ ਭਰੀ ਲੇਟੀ ਦੀ ਆਪਾਂ ਗੱਲ ਕਰ ਲਈਏ। ਆਪਣੇ ਸੱਜਣ ਕਹਿੰਦੇ ਨੇ ਯਾਰ ਸਾਡੇ ਕੋਲੇ ਕੋਈ ਜਾਨਵਰ ਨਹੀਂ ਤਿਆਰ ਹੁੰਦੀ ਆ, ਸਾਡੇ ਜਾਨਵਰ ਦੁੱਧ ਨਹੀਂ ਦਿੰਦੇ। ਦੁੱਧ ਸੱਜਣੋ ਆਹ ਚੀਜ਼ ਨਾਲ ਦਿੰਦੇ ਨੇ ਬਾਈ। ਇਹ ਮੇਰਾ ਖਿਆਲ ਆ ਬਾਈ ਚੋਕਰ ਆ ਹਨਾ ਕਣਕ ਦਾ, ਇਹ ਸੱਜਣੋ ਕਣਕ ਦਾ ਚੋਕਰ ਆ, ਇਹਦੇ 'ਚ ਵੀ ਤਾਕਤ ਵਧੀਆ ਹੁੰਦੀ ਆ ਬਾਈ ਹਨਾ।
ਚੋਕਰ ਚੋਕਰ। ਹੂੰ ਹੂੰ।
ਤੇ ਇਹ ਆ ਗਿਆ ਬਾਈ ਦਾ ਮਿਕਸ ਸਮਾਨ ਆ। ਤੇ ਇੱਧਰ ਵੀ ਮਾਰਦੇ ਯਾਰ ਸਿਸਟਮ ਤੇ ਕੈਮਰਾ। ਆਹ ਕੀ ਆ ਬਾਈ?
ਤੇ ਕਣਕ ਤੇ ਸਰੋਂ ਦਲਾਈ ਵੀ ਹੈ।
ਅੱਛਾ, ਕਣਕ ਤੇ ਸਰੋਂ ਮਿਕਸ।
ਜਿਹੜੀਆਂ ਗੱਭਣਾਂ ਝੋਟੀਆਂ ਨੇ ਉਹਨਾਂ ਨੂੰ।
ਇਹ ਆਪਾਂ ਕਿੰਨੇ ਚਿਰ ਦੀਆਂ ਗੱਭਣਾਂ ਨੂੰ ਦਿੰਦੇ ਆ ਜੀ ਗੱਲ ਕਰ ਲਈਏ?
ਜੋ ਦੋ ਮਹੀਨੇ ਨੇ ਹੋ ਜਾਣ, ਦੋ ਢਾਈ ਤੋਂ ਬਸ।
ਜਦੋਂ ਦੋ ਦੀਆਂ ਹੋ ਜਾਣ, ਉਦੋਂ ਬਾਅਦ ਆਪਾਂ ਕਣਕ 'ਚ ਮੰਨ ਲਓ ਵੀ ਸਰੋਂ ਪਾ ਕੇ ਉਹ ਪਿਹਾ ਕੇ ਉਹ ਦਿੰਦੇ ਆ।
ਹਾਂ ਹਾਂ। ਹਾਂ।
ਕੋਈ ਕਿੰਨੀ ਦੇਰ ਦਿੰਦੇ ਰਹਿੰਦੇ ਆਪਾਂ ਫਿਰ ਜਾਨਵਰ ਨੂੰ?
ਇਹ ਹੁੰਦੇ ਮੈਂ ਪੰਜਵੇਂ ਛੇ ਮਹੀਨੇ ਤੱਕ ਇਹਨੂੰ ਦੁੱਧੋਂ ਨਹੀਂ ਛੱਡਦੀ।
ਅੱਛਾ, ਪੰਜਵੇਂ ਛੇਵੇਂ ਮਹੀਨੇ ਤੱਕ। ਉਸ ਤੋਂ ਬਾਅਦ ਫਿਰ
ਉਸ ਤੋਂ ਬਾਅਦ ਘਿਓ।
ਘਿਓ, ਉਹ ਕੀ ਮਾਤਰਾ 'ਚ ਦਿੰਦੇ ਆਪਾਂ ਘਿਓ?
ਉਹ ਬਸ ਪਾਈਆ ਇੱਕ ਤੀਜੇ ਦਿਨ, ਇੱਕ ਦਿਨ ਛੱਡ ਕੇ।
ਅੱਛਾ, ਪਾਈਆ ਇੱਕ ਤੀਜੇ, ਉਹਦਾ ਕੀ ਫਾਇਦਾ ਉਹਦਾ?
ਚਾਰ ਤੋਂ ਪੰਜ ਕਿਲੋ ਦੇ ਦਿੰਦੇ ਪਸ਼ੂ ਨੂੰ।
ਅੱਛਾ, ਉਹਦਾ ਫਾਇਦਾ ਕੀ ਹੁੰਦਾ ਬਾਈ? ਇੱਧਰ ਵੀ ਮਾਰ ਦੇ ਓਏ, ਇੱਥੇ ਵੀ ਮਾਰ ਦੇ।
ਬਸ ਤਾਂ ਕਿ ਪਸ਼ੂ ਰਾਜੀ ਰੂਜੀ ਹੋ ਜਾਂਦਾ।
ਅੱਛਾ ਜੀ,
ਅਗਲੇ ਸੂਏ ਦੁੱਧ ਵੱਧ ਦੇਈ ਜਾਂਦਾ।
ਠੀਕ ਆ ਗੱਲ।
ਉਹ ਜੇ ਮੇਨ ਗੱਲ ਕਰ ਲਾਂ ਬਈ, ਆਪਣੇ ਕੋਲੇ ਦਾਣੇ ਦੀ ਕਿਸੇ ਪਾਸੋਂ ਸੱਜਣੋਂ ਕੋਈ ਕਮੀ ਨਹੀਂ ਵੀ ਬਾਈ ਨੇ ਨਾ ਇੱਕ ਖੁਰਲੀ ਲਾ ਰਹੀ ਨੇ, ਖੁਰਲੀਆਂ ਟਾਈਪ ਇਹ ਆਪਾਂ ਪਕਾ ਕੇ ਵੀ ਦਿੰਦੇ ਆ ਖਾਣਾ, ਜੇ ਗੱਲ ਕਰ ਲਈਏ ਇਹਨਾਂ ਨੂੰ।
ਹਾਂ ਬਈ। ਹਾਂ ਹਾਂ, ਉਹ ਮਗਰ ਪਾਇਆ ਪਿਆ ਬਈ, ਬਸ ਤੁਸੀਂ ਆ ਗਏ।
ਉਹ ਪਕਾਉਣ ਵਾਲਾ ਕੀ ਸਿਸਟਮ ਆ ਕਿ? ਅੱਛਾ, ਪਿਛਲੇ ਪਾਸੇ ਪਾਇਆ ਪਿਆ, ਕਿਹੜੇ ਬੰਨੇ ਪਾਇਆ ਪਿਆ ਦਿਖਾਈਏ। ਲੈ ਆ ਜਾਓ ਸੱਜਣੋ, ਬਾਈ ਦਾ ਨਾ ਇਧਰ ਪਾਇਆ ਵੀ ਸਿਸਟਮ ਮਗਰਲੇ ਪਾਸੇ ਵੀ ਚੰਗਾ ਤਿਆਰ ਕਰਿਆ ਹੋਇਆ ਹੈ। ਤੇ ਆਹ ਪਿਆ ਬਾਈ, ਆਹ ਚੁੱਲ੍ਹੇ ਤੇ ਬਾਈ ਨਾ ਜੇ ਗੱਲ ਕਰ ਲਾਂ ਸੱਜਣੋ ਮੈਂ ਸਮਾਨ ਆਹ ਖੁਰਚਣੇ ਨਾਲ ਆ, ਬਾਈ ਨੂੰ ਵੀ ਸ਼ੌਂਕ ਆ ਓਏ ਕੰਮ ਵਾਲੀ ਨੂੰ। ਬਾਈ ਮਾਰ ਦੇ ਕੈਮਰਾ, ਬਾਈ ਨੂੰ ਵੀ ਦਿਖਾ ਦੇ ਵੀਡੀਓ ਦੇ ਵਿੱਚ। ਭਲਾ ਡੇਗ ਨਾ ਨਹੀਂ ਇਹਨੂੰ ਹੁਣ ਚੁੱਲ੍ਹੇ ਤੋਂ ਕਿਤੇ ਮੇਰੇ ਪੈਰਾਂ ਤੇ ਡੋਲ ਦੇ ਸਾਰਾ।
ਨਹੀਂ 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 ਨਹੀਂ
ਅੱਛਾ, ਇਹਦੇ ਚ ਆਪਾਂ ਕੀ ਕੀ ਪਾ ਕੇ ਦਿੰਨੇ ਆ ਪਕਾ ਕੇ?
ਬਈ, ਇਕੱਲੀ ਲੇਟੀ ਤੇ ਬਈ ਨੂਨ ਦੀ ਮੁੱਠੀ।
ਅੱਛਾ, ਕੱਲੀ ਲੇਟੀ ਤੇ ਨੂਨ ਦੀ ਮੁੱਠ।
ਇਹ ਸਵੇਰ ਵਾਲਾ ਸਮਾਨ ਹੈ ਜਿਹੜਾ ਬਾਹਰ ਪਿਆ, ਉਹ ਸ਼ਾਮ ਵਾਲਾ।
ਠੀਕ ਆ ਜੀ। ਅੱਛਾ, ਉਹ ਸ਼ਾਮ ਵਾਲਾ, ਸਵੇਰ ਤੇ ਸ਼ਾਮ ਵਾਲੇ ਖਾਣੇ ਦਾ ਫਰਕ ਹੈ ਵੀ ਸਵੇਰ ਵਾਲੇ ਚਾਹ ਦਿੰਨੇ ਆ ਲੇਟੀ ਵਿੱਚ ਨਮਕ ਪਾ ਕੇ ਥੋੜਾ ਜਿਹਾ।
ਹਾਂ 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 ਹਾਂ, ਲੇਟੀ ਰਿੰਨ ਕੇ। ਹਾਂ, ਬਹੁਤ ਚੰਗਾ, ਪਸ਼ੂਆਂ ਨੂੰ ਚਰ ਕਰ ਲੈਂਦੇ ਆ।
ਇਹ ਨਮਕ ਕਾਹਤੋਂ ਪਾਉਂਦੇ ਆ ਬਈ ਆਪਾਂ? ਅੱਛਾ, ਠੀਕ ਆ ਗੱਲ ਵੀ ਉਹਦੇ ਨਾਲ ਭੁੱਖ ਲੱਗ ਜਾਂਦੀ ਆ। ਇੱਕ ਕਈ ਵਾਰੀ ਖੁਰਲੀਆਂ 'ਚ ਵੀ ਡਿੱਗਦੇ ਨੇ।
ਹਾਂ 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 ਹਾਂ,
ਓਏ ਆਇਆ ਤੂੰ ਵੀ ਆਇਆ, ਆਇਆ ਆਇਆ। ਤੇਰਾ ਕੀ ਨਾਮ ਆ?
ਉਧਰ ਝਾਕ।
ਉੱਚੀ ਬੋਲ ਮਾੜਾ ਜਿਹਾ।
ਅਨਮੋਲ।
ਅਨਮੋਲ ਸਿੰਘ। ਸਕੂਲ 'ਚ ਤਾਂ ਬੜਾ ਰੌਲਾ ਪਾਉਂਦੇ ਹੋ। ਅਨਮੋਲ ਸਿੰਘ ਕਿਹੜੀ ਕਲਾਸ 'ਚ ਪੜਦਾ?
ਨੌਵੀਂ।
ਨੌਵੀਂ ਕਲਾਸ 'ਚ। ਹੈਗਾ ਜਾਨਵਰਾਂ ਦਾ ਸ਼ੌਂਕ ਹੈ? ਤੂੰ ਥੋੜਾ ਜਿਹਾ ਅਨਮੋਲ ਨਾ ਸੱਜਣੋਂ ਥੋੜਾ ਜਿਹਾ ਲੇਟ ਹੋ ਗਿਆ, ਨਹੀਂ ਆਪਾਂ ਇਹਨੂੰ ਖੜਾ ਲਾਂਦੇ ਝੋਟੀ ਲਵੇ ਹਨਾ। ਖੋਲਦਾ ਕੱਟੀਆਂ ਕੁੱਟੀਆਂ ਬੰਦਾ ਉਰਾਂ ਪਰਾਂ ਹੈ, ਬਾਹਰੇ ਤਾਂ ਨਹੀਂ ਜਾਂਦਾ ਫਿਰ?
ਕਿਵੇਂ?
ਬਾਹਰਲੇ ਦੇਸ਼ ਤਾਂ ਨਹੀਂ ਜਾਂਦਾ ਫਿਰ? ਹੈ ਬਣਦੀ ਆ ਸਲਾਹ ਜੀ? ਪਰ ਬਾਹਰੇ ਫਾਇਦਾ ਨਹੀਂ ਕੋਈ, ਉੱਥੇ ਦਿਹਾੜੀ ਕਰਨੀ ਪੈਂਦੀ ਆ, ਉਹਦੇ ਤੁਹਾਡਾ ਸਿਸਟਮ ਚੰਗਾ। ਬਾਕੀ ਸੱਜਣੋ ਬਾਹਰ ਵਾਲੇ ਸੱਜਣਾਂ ਨੂੰ ਵੀ ਮੈਂ ਇਹੀ ਗੱਲ ਆਖੂੰਗਾ ਵੀ ਆਪਾਂ ਜਦੋਂ ਬਾਹਰ ਯਾਰ ਵੀਹ ਪੱਚੀ ਲੱਖ ਰੁਪਇਆ ਲਾ ਕੇ ਬਾਹਰੇ ਜਾਂਦੇ ਆ, ਉਹਦੇ ਨਾਲੋਂ ਤੁਸੀਂ ਚਾਰ ਪੰਜ ਲੱਖ ਦੇ ਵਿੱਚ ਬਾਈ ਉਰੇ ਤਿੰਨ ਕੁ ਜਾਨਵਰ ਲੈ ਕੇ ਵਧੀਆ ਕੰਮ ਰੋੜ ਸਕਦੇ ਆ ਹਨਾ।
ਹੂੰ ਹੂੰ।
ਕਿਉਂਕਿ ਚਾਰ ਪੰਜ ਲੱਖ 'ਚ ਸੱਜਣੋ ਵਧੀਆ ਕੰਮ ਰੁੜ ਪੂਗਾ ਯਾਰ, ਚੌਦਾਂ ਪੰਦਰਾਂ ਕਿਲੋ ਵਾਲੇ ਦੋ ਤਿੰਨ ਜਾਨਵਰ ਆ ਜਾਣਗੇ, ਉਹਨਾਂ ਦੀ ਖਾਦ ਖੁਰਾਕ ਵੀ ਆਜੂ ਤੇ ਮੇਰੇ ਹਿਸਾਬ ਨਾਲ ਪੰਜਾਹ ਸੱਠ ਹਜ਼ਾਰ ਰੁਪਇਆ ਮਹੀਨੇ ਦਾ ਦੁੱਧ ਉਰੇ ਬੰਦਾ ਪਾ ਸਕਦਾ ਬਾਹਰ ਜਾਣ ਨਾਲੋਂ। ਕਿਉਂਕਿ ਬਾਹਰ ਕੀ ਆ ਯਾਰ, ਆਪਾਂ ਦਿਹਾੜੀ ਕਰਦੇ ਆ, ਇੱਥੋਂ ਜ਼ਮੀਨ ਵੇਚ ਕੇ ਜਾਂਦੇ ਆ, ਵੀਹ ਪੱਚੀ ਲੱਖ ਲਾ ਕੇ ਜਾਂਦੇ ਆ ਤੇ ਫੇਰ ਜਾ ਕੇ ਕਿਸੇ ਦੀ ਗੁਲਾਮੀ ਕਰਦੇ ਆ। ਕਿਉਂਕਿ ਕਿਸੇ ਦੀ ਗੁਲਾਮੀ ਕਰਨ ਨਾਲੋਂ ਯਾਰ ਤੁਸੀਂ ਇੱਥੇ ਹੀ ਕੰਮ ਕਰੋ, ਆਪਣਾ ਪੈਸਾ ਆਪਣੇ ਦੇਸ਼ 'ਚ ਹੀ ਰੱਖੋ। ਜਦੋਂ ਆਪਣੀ ਕਰੰਸੀ ਬਾਹਰ ਜਾਈ ਜਾਂਦੀ ਆ, ਤਾਂ ਕਰਕੇ ਆਪਾਂ ਸੱਜਣੋਂ ਡਾਊਨ ਆਈ ਜਾਂਦੇ ਆ, ਉਹ ਆਪਣੇ ਨਾਲੋਂ ਅੱਪ ਜਾਈ ਜਾਂਦੇ ਨੇ, ਉੱਪਰ ਜਾਈ ਜਾਂਦੇ ਨੇ। ਤੇ ਬਾਕੀ ਅੱਜ ਇਸ ਫਾਰਮ ਤੋਂ ਵੀਡੀਓ ਬਣਾ ਕੇ ਦਿਖਾਈ ਆ, ਕੱਲ ਨੂੰ ਨਾ ਮੋਟੀਵੇਸ਼ਨਲ ਵੀਡੀਓ ਵੀ ਮੈਂ ਕਿਸੇ ਫਾਰਮ ਤੋਂ ਬਣਾਉਂਗਾ, ਚੰਗੇ ਜਾਨਵਰ ਦਿਖਾਉਂਗਾ ਤੇ ਪੂਰੀ ਡਿਟੇਲ ਨਾਲ ਦੱਸੂੰਗਾ ਵੀ ਛੋਟੇ ਬੱਚੇ ਕਿਵੇਂ ਤਿਆਰ ਕਰ ਸਕਦੇ ਆ। ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ।